ਅੱਜ ਪਟਿਆਲਾ ਦੇ ਪ੍ਰਚੀਨ શ્રી 바ਵਨ अवतार ਮੰਦਿਰ ਦੇ ਵਿੱਚ Hindu Yuva Vani ਦੇ ਪੰਜਾਬ ਪ੍ਰਧਾਨ ਪਰਿੰਦਰ ਗੁਪਤਾ ਨੇ 1983 ਦੇ ਵਿੱਚ ਬਲੂ ਸਟਾਰ ਮੌਕੇ ਤੇ ਸ਼ਹੀਦ ਹੋਏ ਹਿੰਦੂਆਂ ਦੀ ਆਤਮਾ ਦੀ ਸ਼ਾਂਤੀ ਲਈ ਹਵਨ ਯੱਗ ਦਾ ਆਯੋਜਨ ਕਰਵਾਇਆ ਇਸ ਮੌਕੇ ਦੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਅਨੂਪ ਸ਼ਰਮਾ ਅਤੇ ਯੂਵਾ ਵਨੀ ਦੇ ਸਾਰੇ ਮੈਂਬਰਾਂ ਨੇ ਹਵਨ ਯੱਗ ਦੇ ਵਿੱਚ ਅਹੂਤੀ ਪਾ ਕੇ ਸ਼ਹੀਦਾਂ ਨੂੰ ਨਮਨ ਕੀਤਾ ਪਤਰਾਂ ਗੱਲਬਾਤ ਕਰਦੇ ਹੋਏ ਪੰਜਾਬ ਪ੍ਰਧਾਨ ਅਤੇ ਜ਼ਿਲ੍ਹਾ ਪ੍ਰਧਾਨ ਨੇ ਹੋਰ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਚਾਨਮਨ ਦਈ ਮੇਰਾ ਨਾਮ ਅਲੋਕ ਸ਼ਰਮਾ ਮੈਂ ਹਿੰਦੂ ਜੋਵਾਹਨੀ ਜ਼ਿਲ੍ਹਾ ਪ੍ਰਧਾਨ ਯਾਦ ਰੱਖਿਆ ਅੱਜ ਉਸ ਬਾਰੇ ਜਾਣਕਾਰੀ ਅੱਜ ਸਾਡੇ 82 ਤੋਂ ਲੈ ਕੇ 92 ਤੱਕ ਜਿੰਨੇ ਵੀ ਆਤੰਕਵਾਦੀ ਦੌਰ ਚੱਲਿਆ ਜਿੱਦਾਂ ਉਸ ਦੌਰ ਦੇ ਵਿੱਚ ਸ਼ਹੀਦ ਹੋਏ ਸੈਨਿਕ ਪੰਜਾਬ ਦੇ ਪੁਲਿਸ ਅਧਿਕਾਰੀ ਤੇ ਜਿਨ੍ਹਾਂ ਹਿੰਦੂਆਂ ਦੇ ਉੱਪਰ ਔਰ ਜਨ ਜਨਤਾ ਦੇ ਉੱਪਰ ਜੋ ਹੈ ਕਾਨੂੰਨ ਹੋਇਆ ਉਹਦੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਇਹ ਯੱਗ ਜ ਰੱਖਿਆ ਤੇ ਸ਼ਾਂਤੀ ਵਾਸਤੇ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਯੱਗ ਕਿਆ ਕੀ ਨਾਮਾ ਸੁਟਾ ਜੀ ਵਰਿੰਦਰ ਕੁਮਾਰ ਗੁਪਤਾ ਜੀ ਮੈਂ ਹਿੰਦੂ ਜੀਵਾ ਵਾਰਨੀ ਤੋਂ ਪੰਜਾਬ ਪਰਵਾਰੀ ਹਾਂ ਔਰ ਅੱਜ ਜਿਹੜਾ ਇੱਥੇ ਪ੍ਰੋਗਰਾਮ ਰੱਖਿਆ ਹੋਇਆ ਸੀਗਾ ਕਿਸ ਚੀਜ਼ ਦਾ ਪ੍ਰੋਗਰਾਮ ਰੱਖਿਆ ਜੀ ਇਹ ਜਿਹੜੇ 1982 ਤੋਂ 1992 ਤੱਕ دہشت گردੀ ਨੂੰ ਕੁਚਲਣ ਦੇ ਲਈ ਅੱਤਕਵਾਦ ਨੂੰ ਨਾ ਠੱਲ ਪਾਉਣ ਦੇ ਲਈ ਜੋ ਸਾਡੇ ਸੈਨਿਕ ਅਧਿਕਾਰੀ ਔਰ ਪੰਜਾਬ ਪੁਲਿਸ ਦੇ ਅਧਿਕਾਰੀ ਔਰ ਸਾਡੇ ਰਾਜਨੇਤਾਵਾਂ ਨੇ ਜੋ ਸ਼ਹੀਧੀਆਂ ਦਿੱਤੀਆਂ ਉਨਾ ਦੇ ਲਈ ਹਵਨ ਯਗ ਉਹਨਾਂ ਦੀ ਆਤਮਾ ਸ਼ਾਂਤੀ ਦੇ ਲਈ ਇੱਕ ਹਵਨ ਯਗ ਰੱਖਿਆ ਗਿਆ ਸੀਗਾ Hindu Yuva Vani ਵੱਲੋਂ ਅੱਜ ਅਸੀਂ ਪੂਰੀ Hindu Hindu Yuva Vani ਦੀ ਕਾਰਕਿਰਣੀ ਔਰ ਮਹਿਲਾਵਾਂ ਦੀ ਟੀਮ ਸਾਰਿਆਂ ਨੇ ਮਿਲ ਕੇ ਉਹਰੇ ਹਵਨ ਯਗ ਕੀਤਾ ਅਤੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਪ੍ਰਣਾ ਪ੍ਰਾਰਥਨਾ ਪ੍ਰਮਾਤਮਾ ਤੋਂ ਕੀਤੀ ਕਿਹੜੀ ਥਾਂ ਤੇ ਯਗ ਰੱਖਿਆ ਸੋਣਾ ਜੀ ਇਹ ਬਾਗਨ ਅਵਤਾਰ ਮੰਦਿਰ ਸਰੋੜੀ ਅੰਡੇ ਦੇ ਕੋਲ ਬਾਗਨ ਅਵਤਾਰ ਮੰਦਿਰ ਹੈ ਬਹੁਤ ਪ੍ਰਾਚੀਨ ਮੰਦਿਰ ਹੈ ਉੱਥੇ ਅਸੀਂ ਹਵਨ ਯਗ ਰੱਖਿਆ ਸੀਗਾ ਹੋਰ ਕੀ ਕਹਿਣਾ ਚਾਹੇਗੇ ਤੁਸੀਂ ਸੰਦੇਸ਼ ਕੀ ਦੇਣਾ ਚਾਹੇਗੇ ਸਰਕਾਰਾਂ ਨੂੰ ਸੰਦੇਸ਼ ਇਹ ਹੈ ਵੀ ਜੋ 1982 ਤੋਂ 1992 ਦਾ ਜਿੰਨਾ ਵੀ ਕਾਂਡ ਹੋਇਆ ਜਿੰਨੇ ਵੀ ਹੱਤਿਆਵਾਂ ਹੋਈਆਂ ਜਾਂ ਉਹਦੇ ਵਿੱਚ નિર્ਦੋਸ਼ ਵੀ ਲੋਕ ਮਾਰੇ ਗਏ ਤਾਂ ਅਸੀਂ ਉਹਨਾਂ ਨੂੰ ਵੀ ਉਹਨਾਂ ਉਹ ਪੂਰਾ ਸਮਝਦੇ ਆ ਵੀ ਜਿਨ੍ਹਾਂ ਨੇ ਜਿਨ੍ਹਾਂ ਦੇ ਕਰਕੇ ਕਾਰ ਕਾਰਯ ਹੋਇਆ ਜਾਂ ਘਟਨਾਵਾਂ ਘਟੀਆਂ ਕਿਉਂਕਿ ਅਗਰ ਉਹ ਜੋ ਪਵਿੱਤਰ ਸਥਾਨ ਦੇ ਸੀਗੇ ਉਦੇ ਵਿੱਚ ਅਸਲਾ ਨਾ ਇਕੱਠਾ ਕਰਦੇ ਔਰ دہشت گردੀ ਦਾ ਕਾਰਜ ਗੁਰਦੁਆਰਿਆਂ ਤੋਂ ਨਾ ਚਲਾਉਂਦੇ ਤਾਂ ਇਹੋ ਜਿਹਾ ਕਾਹਨ ਹੋਣਾ ਹੀ ਨਹੀਂ ਸੀਗਾ ਉਹਨਾਂ ਨੇ ਆਪਣੀ ਦੇਸ਼ ਨੂੰ ਵੰਡਣ ਦੇ ਲਈ ਆਪਣੀ ਮਨੁਕਾਮਨਾਵਾਂ ਨੂੰ ਪੂਰੇ ਕਰਨ ਦੇ ਲਈ ਇਸ ਤਰ੍ਹਾਂ ਦੇ ਪਵਿੱਤਰ ਸਥਾਨਾਂ ਨੂੰ ਆਪਣਾ ਅੱਡਾ ਬਣਾਇਆ ਔਰ ਅੱਡਾ ਬਣਾ ਕੇ ਉੱਥੋਂ ਆਪਣੀ دہشت گردੀ ਦਾ ਕੰਮ ਚਲਾਇਆ ਔਰ ਪਾਕਿਸਤਾਨ ਦੀ ਸਹੈ ਦੇ ਵਿੱਚ ਆ ਕੇ ਆਪਣੀ ਮਨਸੂਬਿਆਂ ਨੂੰ ਪੂਰਾ ਕਰਨ ਦੇ ਲਈ ਗੁਰਦੁਆਰਿਆਂ ਨੂੰ ਰਮੰਦਰ ਸਾਹਿਬ ਵਰਗੇ ਪਵਿੱਤਰ ਸਥਾਨਾਂ ਨੂੰ ਆਪਣਾ ਅੱਡਾ ਬਣਾ ਕੇ ਦੇਸ਼ ਨੂੰ ਤੋੜਨ ਦੀ ਰਾਜਨੀਤੀ ਕੀਤੀ ਔਰ ਸਾਡੇ ਜਿਹੜੇ ਸੈਨਿਕ ਅਧਿਕਾਰੀ ਸੀਗੇ ਜਾਂ ਪੁਲਿਸ ਪੰਜਾਬ ਪੁਲਿਸ ਦੇ ਅਧਿਕਾਰੀ ਸੀਗੇ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਔਰ ਜੋ ਉਹਨਾਂ ਨੂੰ ਹੁਕਮ ਹੋਇਆ ਉਸ ਦੇ ਮੁਤਾਬਕ ਉਹਨਾਂ ਨੇ ਉਸ ਨੂੰ ਨੱਥ ਪਾਉਣ ਲਈ ਨੱਥ ਪਾਉਣ ਲਈ ਜੋ ਖਤਮ ਕਰਨ ਲਈ ਅੱਤਵਾਦ ਨੂੰ ਉਹਨਾਂ ਨਾਲ ਲੜਾਈ ਲੜੀ ਔਰ ਆਪਣੀ ਸ਼ਹੀਦੀਆਂ ਦਿੱਤੀਆਂ ਉਹਨਾਂ ਦੇ ਬੱਚੇ ਵੀ ਰੋਲੇ ਅਸੀਂ નિર્ਦੋਸ਼ ਲੋਕਾਂ ਦੀ ਜੇ ਗੱਲ ਕਰੀਏ ਤਾਂ નિર્ਦੋਸ਼ ਲੋਕ ਦੀ ਹਤਿਆਵਾਂ ਦਾ ਸਭ ਤੋਂ ਵੱਡੇ ਜ਼ਿੰਮੇਵਾਰ ਉਹੀ ਨੇ ਜੋ دہشت گردੀ ਗੁਰਦੁਆਰਿਆਂ ਦੇ ਵਿੱਚ ਬੈਠ ਕੇ ਚਲਾ ਰਹੇ ਸੀਗੇ ਉਹੀ ਉਹਨਾਂ ਦੇ ਜ਼ਿੰਮੇਵਾਰ ਅਸੀਂ ਸਹਿਤਾ ਨੂੰ ਪ੍ਰਣਾਮ ਕਰਦੇ ਹਾਂ ਜਿਨ੍ਹਾਂ ਦੇ ਕਰਕੇ ਅੱਜ ਅਮਨ ਸ਼ਾਂਤੀ ਪੰਜਾਬ ਦੇ ਵਿੱਚ ਦੁਬਾਰਾ ਸਥਾਪਿਤ ਹੋਈ ਹੈ